ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਦੋਦਾ। ਦੋਦਾ ਕੌਣੀ ਬਹੁਤ ਮਸ਼ਹੂਰ ਪਿੰਡ ਆ ਦੋਸਤੋ, ਬਠਿੰਡਾ ਰੋਡ ਤੇ, ਮੇਨ ਰੋਡ ਤੇ ਇਹ ਪਿੰਡ ਸਥਿਤ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ। ਤੇ ਬਾਈ ਜੀ ਜਿੱਥੇ ਅੱਜ ਪਹੁੰਚੇ ਹਾਂ ਅਸੀਂ, ਉੱਥੇ ਬਾਈ ਨੇ ਨਾ ਪਨੀਰੀ ਬੀਜੀ ਆ 1.5 ਕਿੱਲਾ। ਦੂਰ ਤੱਕ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪਨੀਰੀ ਆ 1.5 ਕਿੱਲੇ ਦੇ ਵਿੱਚ, 1.5 ਕਿੱਲੇ ਤੋਂ ਵੱਧ ਹੋ ਸਕਦੀ ਹੈ, ਘੱਟ ਨਹੀਂ। ਤੇ ਨਸਲ ਜਿਹੜੀ ਕਿਸਮ ਆ ਦੋਸਤੋ 1509 ਬਾਸਮਤੀ ਦੀ ਆ। ਬਾਈ ਨੇ ਸਾਰਾ ਬੀ ਘਰੋਂ ਲੈ ਕੇ ਚੰਗਾ ਸਾਫ ਸੋਧਿਆ ਬੀ ਆ ਜਿਹੜਾ ਕਿ ਤਿਆਰ ਕੀਤੀ ਆ ਪਨੀਰੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀਰ ਆ, ਜੇ ਕਿਸੇ ਪਨੀਰੀ ਕਿਸੇ ਕੋਲੇ ਘਟ ਗਈ ਆ ਜਾਂ ਕਿਸੇ ਨੇ ਮਤਲਬ ਵਾਹਣ ਪਿਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀਰ ਆ, ਉਹ ਆ ਕੇ ਪਨੀਰੀ ਬਾਈ ਇੱਥੋਂ ਲਿਜਾ ਸਕਦਾ। ਜਿਵੇਂ ਅਗਲਾ ਕਹੂਗਾ ਉਸੇ ਤਰ੍ਹਾਂ ਇਹ ਪਨੀਰੀ ਮਿਲੂਗੀ। ਵੀਡੀਓ ਨੂੰ ਦੂਰ ਤੱਕ ਸ਼ੇਅਰ ਕਰ ਦਿਓ ਵੀ ਜਿਹੜੇ ਵੀਰ ਘਰੇ ਬੈਠੇ ਇਹ ਵੀਡੀਓ ਵੇਖ ਰਹੇ ਆ, ਉਹ ਇੱਕ ਦੂਜੇ ਵੀਰ ਤਾਈਂ ਇਹ ਵੀਡੀਓ ਪਹੁੰਚਾ ਸਕਣ। ਤੇ ਸ਼ੇਅਰ ਕਰਕੇ ਦੋਸਤੋ, ਕਮੈਂਟ ਕਰਕੇ ਦੱਸਿਓ ਪਨੀਰੀ ਕਿੱਦਾਂ ਦੀ ਲੱਗੀ ਤੇ ਜਾਣਕਾਰੀ ਸਾਰੀ ਲੈ ਕੇ ਦੋਸਤੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਪਨੀਰੀ ਦੀ। ਆਓ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਆਪਣਾ ਸੁਖਵੀਰ ਸਿੰਘ ਜੀ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਸੁਖਵੀਰ ਵੀਰੇ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
94784।
94784।
62331।
62331।
ਹਾਂਜੀ।
ਬਾਈ, ਆਪਾਂ ਅੱਜ ਖੜੇ ਆ ਤੇਰੇ ਖੇਤ ਦੇ ਵਿੱਚ ਤੇ ਇਹਦੀ ਲੋਕੇਸ਼ਨ ਦੱਸ ਦੇ ਵੀ ਕਿਹੜੇ ਰੋਡ ਤੇ ਇਹ ਖੇਤ ਆ ਆਪਣਾ।
ਆਪਣਾ ਜੀ ਬਠਿੰਡਾ ਮੁਕਤਸਰ ਮੇਨ ਰੋਡ ਦੇ ਉੱਤੇ ਆ ਦੋਦਾ ਪਿੰਡ ਜੀ।
ਠੀਕ ਹੈ ਜੀ।
ਦੋਦੇ ਰੋਡ ਤੋਂ ਸੋਥਾ ਰੋਡ ਪਾੜਦਾ ਜੀ, ਮੇਨ ਰੋਡ ਤੋਂ ਜੀ।
ਠੀਕ ਆ, ਅੱਡੇ ਕੋਲੋਂ ਨੇੜਿਓਂ ਜੀ।
ਹਾਂਜੀ, ਉੱਥੇ ਸਰਕਾਰੀ ਹਸਪੀਟਲ ਕਚਹਿਰੀਆਂ ਉਸੇ ਰੋਡ ਤੇ ਆ ਜੀ, ਉੱਥੇ ਆਪਣਾ ਘਰ ਆ ਕਚਹਿਰੀਆਂ ਦੇ ਕੋਲੇ ਜੀ।
ਤੇ ਉਸੇ ਰੋਡ ਤੇ ਖੇਤ ਆ।
ਹਾਂਜੀ।
ਤੇ ਬਾਈ ਜੀ, ਆਪਣੇ ਕੋਲੇ ਪਨੀਰੀ ਤੁਹਾਡੇ ਕੋਲੇ ਵਿਕਾਊ ਆ ਤੇ ਕਿਹੜੀ ਕਿਸਮ ਆ ਇਹ ਦੱਸਿਓ ਆਪਣੇ ਕਿਸਾਨਾਂ ਨੂੰ।
1509 ਬਾਸਮਤੀ ਦੀ ਕਿਸਮ ਆ ਜੀ।
ਠੀਕ ਹੈ ਜੀ।
ਆਪਦਾ ਵੀ ਸੋਧਿਆ ਹੋਇਆ ਗਰੰਟੀਦਾਰ ਬੀ ਆ ਜੀ ਆਪਣਾ।
ਠੀਕ ਹੈ ਜੀ।
ਘਰ ਦਾ ਤਿਆਰ ਕੀਤਾ ਜੀ। ਤੇ ਬਈ ਇਹ 18 ਦਿਨਾਂ ਦੀ ਪਨੀਰੀ ਹੋ ਗਈ ਸਹੀ ਜੀ।
ਸਹੀ 18 ਦਿਨਾਂ ਦੀ ਹੋ ਗਈ।
ਹਾਂਜੀ, ਲਾਉਣ ਦੇ ਆਰ ਆ, ਬਹੁਤ ਸਾਫ ਸੁਥਰੀ ਹੈ, ਕੋਈ ਕੱਖ ਨਹੀਂ, ਕੋਈ ਵਿਰਲੀ ਨਹੀਂ, ਕੋਈ ਕੱਖ ਨਹੀਂ ਜੀ।
ਬਹੁਤ ਸਾਫ ਸੁਥਰੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਕਾਲੀ ਸ਼ਾਹ ਪਨੀਰੀ ਆ ਤੇ ਬਾਹਲੀ ਸਾਫ ਸੁਥਰੀ ਆ। ਜੇ ਤੁਸੀਂ ਆ ਕੇ ਦੇਖੋਗੇ ਨਾ ਦੋਸਤੋ ਤੇ ਨਜ਼ਾਰਾ ਹੀ ਆ ਜਾਊਗਾ ਤੁਹਾਨੂੰ, ਤੁਸੀਂ ਕਹੋਗੇ ਵੀ ਵਾਕਿਆ ਹੀ ਬਾਈ ਨੇ ਪਨੀਰੀ ਤਿਆਰ ਕੀਤੀ ਆ। ਤੇ ਬਾਈ, ਹੋਰ ਵੀ ਕੋਈ ਕਿਸਮ ਆਪਣੇ ਕੋਲੇ ਕਿ ਇਹੀ ਹੈ ਜੀ?
ਨਹੀਂ ਬਈ, 17 18 ਦੀ ਸੀਗੀ, ਉਹ ਸੇਲ ਹੋ ਗਈ ਜੀ।
ਉਹ ਦੇਤੀ?
ਹਾਂਜੀ, ਉਹ ਸੇਲ ਹੋ ਗਈ।
ਇਹ ਆਪਾਂ ਪਨੀਰੀ ਫਿਰ ਕਿਸ ਹਿਸਾਬ ਨਾਲ ਸੇਲ ਕਰਨੀ ਆ, ਤੁਸੀਂ ਦਰਸ਼ਕਾਂ ਨੂੰ ਦੱਸ ਦਿਓ ਜਿਹੜੇ ਵੀਰ ਆਪਣੀ ਵੀਡੀਓ ਵੇਖ ਰਹੇ ਆ।
ਇਹ ਬਾਈ ਕੋਈ ਵੀ ਆਊ, ਆਪਾਂ ਕਿਸੇ ਨੂੰ ਨਹੀਂ ਮੋੜਦੇ, ਬੰਦਾ ਕਿਵੇਂ ਆਊ ਆਪਾਂ ਉਵੇਂ ਕਰ ਲਾਂਗੇ। ਕਿਸੇ ਦੀ ਕੋਈ ਫਸਲ ਮਰੀ ਜਾਂ ਕਿਵੇਂ, ਉਹਨੂੰ ਉਸ ਹਿਸਾਬ ਨਾਲ ਕਰ ਲਾਂਗੇ। ਦੂਜੇ ਨੂੰ ਕਿਵੇਂ ਵੀ ਆਖੂ, ਆਪਾਂ ਕੋਈ ਐ ਨਹੀਂ ਆਂਹਦੇ ਆਪਾਂ ਇੰਨੇ ਪੈਸੇ ਲੈਣੇ ਆ, ਕਿਵੇਂ ਆਖੂ ਆਪਾਂ ਉਵੇਂ ਕਰ ਲਾਂਗੇ। ਆਪਾਂ ਮੇਰੇ ਨਾਲ ਵੀ ਨਾ ਕੋਈ ਧੱਕਾ ਕਰੇ, ਆਪਾਂ ਅਗਲੇ ਨਾਲ ਵੀ ਨਹੀਂ ਕਰਦੇ, ਮੋੜਦੇ ਨਹੀਂ।
ਠੀਕ ਹੈ। ਜੇ ਕਿਸੇ ਵੀਰ ਦਾ ਨੁਕਸਾਨ ਹੋਇਆ ਵੀ ਉਹਦੀ ਮਦਦ ਵੀ ਕਰਾਂਗੇ।
ਹਾਂਜੀ ਹਾਂਜੀ।
ਵਾਹ ਬਈ ਵਾਹ। ਲਓ ਵੀ ਮਿੱਤਰੋ, ਇਹੋ ਜਿਹੇ ਸੱਜਣ ਬਹੁਤ ਘੱਟ ਤੁਹਾਨੂੰ ਮਿਲਣਗੇ। ਤੇ ਵੀਡੀਓ ਇਸੇ ਕਰਕੇ ਪਾਈ ਆ ਵੀ ਜਿਹੜੇ ਵੀਰ ਇਸ ਚੀਜ਼ ਤੋਂ ਵਾਂਝੇ ਰਹਿ ਗਏ ਜਾਂ ਪਨੀਰੀ ਕਿਸੇ ਦੀ ਮਾਰੀ ਜਾਂਦੀ ਆ, ਨੀਵੇਂ ਥਾਂ 'ਚ ਬੀਜੀ ਹੁੰਦੀ ਆ, ਉਹ ਵੀ ਮੇਰੇ ਵੀਰ ਜਰੂਰ ਸੰਪਰਕ ਕਰ ਲੈਣ। ਤੇ ਬਾਈ ਦਾ ਨੰਬਰ ਦੁਬਾਰਾ ਪੁੱਛ ਲੈਣੇ। ਬਾਈ, ਨੰਬਰ ਦੁਬਾਰਾ ਦੱਸ ਦਿਓ।
94784 62331।
94784 62331 ਨੰਬਰ ਆ ਬਾਈ ਦਾ। ਤੇ ਪਨੀਰੀ ਬਹੁਤ ਸ਼ਾਨਦਾਰ ਆ ਦੋਸਤੋ, 1.5 ਕਿੱਲੇ 'ਚ ਪਨੀਰੀ ਲੱਗੀ ਹੋਈ ਆ। ਤੇ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ ਦੋਸਤੋ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਦਾ। ਬਹੁਤ ਬਹੁਤ ਧੰਨਵਾਦ ਦੋਸਤੋ, ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।